ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ YouTube channel audio book by Mandeep Kaur ਦੇ ਵਿੱਚ। ਅੱਜ ਦੀ ਕਹਾਣੀ ਹੈ ਜੀ ਸੁਰੰਗ ਸਲੇਟੀ, ਜੋ ਕਿ ਇੱਕ ਰੂਸੀ ਪਰੀ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਬੁੱਢਾ ਆਦਮੀ ਹੁੰਦਾ ਸੀ ਜਿਹਦੇ ਤਿੰਨ ਪੁੱਤਰ ਸਨ। ਦੋਵੇਂ ਵੱਡੇ ਪੁੱਤਰ ਚੰਗੇ ਨਿਵਾਜੇ ਹੋਏ ਨੌਜਵਾਨ ਸਨ। ਉਹਨਾਂ ਨੂੰ ਸੋਹਣੇ ਕੱਪੜੇ ਪਾਉਣ ਦਾ ਬਹੁਤ ਸ਼ੌਕ ਸੀ ਤੇ ਵਾਹੀ ਦਾ ਕੰਮ ਸੰਜਮ ਨਾਲ ਕਰ ਸਕਣ ਦੀ ਜਾਂਚ ਸੀ, ਪਰ ਸਭ ਤੋਂ ਛੋਟੇ ਪੁੱਤਰ ਮੂਰਖ ਈਵਾਨ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਸੀ। ਉਹ ਬਹੁਤਾ ਵਕਤ ਘਰ ਹੀ ਚੁੱਲ੍ਹੇ ਦੇ ਉੱਤੇ ਬੈਠਾ ਬਿਤਾਉਂਦਾ ਤੇ ਜੇ ਬਾਹਰ ਨਿਕਲਦਾ ਤਾਂ ਜੰਗਲ ਵਿੱਚੋਂ ਖੁੰਬਾਂ ਇਕੱਠੀਆਂ ਕਰਦਾ ਰਹਿੰਦਾ। ਜਦੋਂ ਬੁੱਢੇ ਆਦਮੀ ਦੇ ਪੂਰੇ ਹੋਣ ਦਾ ਵੇਲਾ ਆਇਆ, ਉਹਨੇ ਆਪਣੇ ਪੁੱਤਰਾਂ ਨੂੰ ਕੋਲ ਸੱਦਿਆ ਤੇ ਕਿਹਾ, ਜਦੋਂ ਮੈਂ ਮਰ ਜਾਵਾਂ, ਤਿੰਨ ਦਿਨ ਰੋਜ਼ ਰਾਤੀਂ ਮੇਰੀ ਕਬਰ 'ਤੇ ਆਉਣਾ ਤੇ ਮੇਰੇ ਖਾਣ ਲਈ ਕੁਝ ਰੋਟੀ ਲਿਆਉਣਾ। ਬੁੱਢਾ ਪੂਰਾ ਹੋ ਗਿਆ ਤੇ ਉਹਨੂੰ ਦੱਬ ਦਿੱਤਾ ਗਿਆ ਤੇ ਉਸ ਰਾਤੀਂ ਸਭ ਤੋਂ ਵੱਡੇ ਭਰਾ ਦੀ ਉਹਦੀ ਕਬਰ 'ਤੇ ਜਾਣ ਦੀ ਵਾਰੀ ਆ ਗਈ। ਪਰ ਉਹਨੂੰ ਬਹੁਤ ਹੀ ਸੁਸਤੀ ਚੜ੍ਹੀ ਹੋਈ ਸੀ, ਜਾਂ ਸ਼ਾਇਦ ਉਹਨੂੰ ਇੰਨਾ ਡਰ ਲੱਗਦਾ ਸੀ ਕਿ ਉਹਦੇ ਤੋਂ ਜਾਇਆ ਹੀ ਨਹੀਂ ਸੀ ਜਾ ਸਕਦਾ, ਤੇ ਉਹ ਮੂਰਖ ਈਵਾਨ ਨੂੰ ਕਹਿਣ ਲੱਗਾ, ਈਵਾਨ, ਜੋ ਅੱਜ ਰਾਤੀਂ ਬਾਪੂ ਦੀ ਕਬਰ 'ਤੇ ਮੇਰੀ ਥਾਂ ਤੂੰ ਚਲਾ ਜਾਏਂ ਤਾਂ ਮੈਂ ਤੈਨੂੰ ਸ਼ਹਿਦ ਵਾਲਾ ਕੇਕ ਲਿਆ ਦਿਆਂਗਾ। ਈਵਾਨ ਫਟਾਫਟ ਮੰਨ ਗਿਆ। ਉਹਨੇ ਕੁਝ ਰੋਟੀ ਫੜੀ ਤੇ ਆਪਣੇ ਬਾਪੂ ਦੀ ਕਬਰ 'ਤੇ ਜਾ ਪਹੁੰਚਿਆ। ਉਹ ਕਬਰ ਕੋਲ ਬਹਿ ਗਿਆ ਤੇ ਵੇਖਣ ਲਈ ਉਡੀਕਣ ਲੱਗਾ ਕਿ ਕੀ ਹੁੰਦਾ ਏ। ਜਦੋਂ ਅੱਧੀ ਰਾਤ ਹੋਈ, ਮਿੱਟੀ ਦੋ ਫਾੜ ਹੋ ਗਈ ਤੇ ਬੁੱਢਾ ਬਾਪੂ ਕਬਰ ਵਿੱਚੋਂ ਉੱਠ ਖੜੋਤਾ ਤੇ ਕਹਿਣ ਲੱਗਾ, ਕੌਣ ਐ ਤੂੰ ਐ ਮੇਰੇ ਪਲੇਠੀ ਦਿਆ ਪੁੱਤਰਾ? ਦੱਸ, ਰੂਸ ਦਾ ਕੀ ਹਾਲ ਐ? ਕੁੱਤੇ ਭੌਂਕ ਰਹੇ ਨੇ, ਬਘਿਆੜ ਚਾਂਗਰ ਰਹੇ ਨੇ ਜਾਂ ਮੇਰਾ ਬੱਚਾ ਰੋ ਰਿਹਾ? ਤੇ ਈਵਾਨ ਨੇ ਜਵਾਬ ਦਿੱਤਾ, ਮੈਂ ਵਾਂ ਤੁਹਾਡਾ ਪੁੱਤਰ ਬਾਪੂ ਜੀ, ਰੂਸ 'ਚ ਅਮਨ ਅਮਾਨ ਐ। ਤੇ ਬਾਪੂ ਨੇ ਈਵਾਨ ਦੀ ਲਿਆਂਦੀ ਰੋਟੀ ਢਿੱਡ ਭਰ ਕੇ ਖਾਧੀ ਤੇ ਫੇਰ ਆਪਣੀ ਕਬਰ ਵਿੱਚ ਲੇਟ ਗਿਆ। ਤੇ ਈਵਾਨ ਰਾਹ ਵਿੱਚ ਖੁੰਬਾਂ ਇਕੱਠੀਆਂ ਕਰਨ ਲਈ ਅਟਕਦਾ ਅਟਕਾਂਦਾ ਘਰ ਨੂੰ ਹੋ ਪਿਆ। ਜਦ ਉਹ ਘਰ ਪਹੁੰਚਿਆ, ਉਹਦੇ ਸਭ ਤੋਂ ਵੱਡੇ ਭਰਾ ਨੇ ਪੁੱਛਿਆ, ਬਾਪੂ ਮਿਲਿਆ ਸੀ? ਆਹੋ, ਮਿਲੇ ਸਨ, ਈਵਾਨ ਨੇ ਜਵਾਬ ਦਿੱਤਾ। ਜਿਹੜੀ ਰੋਟੀ ਲੈ ਗਿਆ ਸੀ, ਖਾਧੀ ਸੀ ਉਹਨੇ? ਆਹੋ, ਢਿੱਡ ਭਰ ਕੇ ਖਾਧੀ ਸੀ। ਇੱਕ ਦਿਨ ਹੋਰ ਲੰਘ ਗਿਆ ਤੇ ਹੁਣ ਦੂਜੇ ਭਰਾ ਦੀ ਕਬਰ 'ਤੇ ਜਾਣ ਦੀ ਵਾਰੀ ਸੀ, ਪਰ ਉਹਨੂੰ ਬਹੁਤ ਹੀ ਸੁਸਤੀ ਚੜ੍ਹੀ ਹੋਈ ਸੀ, ਜਾਂ ਸ਼ਾਇਦ ਉਹਨੂੰ ਇੰਨਾ ਡਰ ਲੱਗਦਾ ਸੀ ਕਿ ਉਹਦੇ ਤੋਂ ਜਾਇਆ ਹੀ ਨਹੀਂ ਸੀ ਜਾ ਸਕਦਾ। ਤੇ ਉਹ ਈਵਾਨ ਨੂੰ ਕਹਿਣ ਲੱਗਾ, ਈਵਾਨ, ਜੇ ਤੂੰ ਕਦੀ ਮੇਰੀ ਥਾਂ ਚਲਾ ਜਾਏਂ ਤਾਂ ਮੈਂ ਤੈਨੂੰ ਦਰੱਖਤ ਦੀ ਛਿੱਲ ਦੇ ਬੂਟ ਬਣਾ ਦਿਆਂਗਾ। ਠੀਕ ਹੈ, ਈਵਾਨ ਨੇ ਕਿਹਾ, ਮੈਂ ਚਲਾ ਜਾਵਾਂਗਾ। ਉਹਨੇ ਕੁਝ ਰੋਟੀ ਫੜੀ, ਬਾਪੂ ਦੀ ਕਬਰ 'ਤੇ ਜਾ ਪਹੁੰਚਿਆ ਤੇ ਬਹਿ ਕੇ ਉਡੀਕਣ ਲੱਗਾ। ਜਦੋਂ ਅੱਧੀ ਰਾਤ ਹੋਈ, ਮਿੱਟੀ ਦੋ ਫਾੜ ਹੋ ਗਈ, ਬਾਪੂ ਬੁੱਢਾ ਕਬਰ ਵਿੱਚੋਂ ਉੱਠ ਖੜੋਤਾ ਤੇ ਬੋਲਿਆ, "ਕੌਣ ਐਂ?" "ਤੂੰ ਐਂ ਮੇਰੇ ਦੂਜੇ ਪੁੱਤਰਾ, ਦੱਸ ਰੂਸ ਦਾ ਕੀ ਹਾਲ ਐ? ਕੁੱਤੇ ਭੌਂਕ ਰਹੇ ਨੇ, ਬਘਿਆੜ ਚਾਂਗਰ ਰਹੇ ਨੇ ਜਾਂ ਮੇਰਾ ਬੱਚਾ ਰੋ ਰਿਹਾ?" ਤੇ ਈਵਾਨ ਨੇ ਜਵਾਬ ਦਿੱਤਾ, "ਮੈਂ ਆਂ ਤੁਹਾਡਾ ਪੁੱਤਰ ਬਾਪੂ ਜੀ, ਰੂਸ 'ਚ ਅਮਨ-ਅਮਾਨ ਐ।" ਤਾਂ ਬਾਪੂ ਨੇ ਈਵਾਨ ਦੀ ਲਿਆਂਦੀ ਰੋਟੀ ਢਿੱਡ ਭਰ ਕੇ ਖਾਧੀ ਤੇ ਫੇਰ ਆਪਣੀ ਕਬਰ ਵਿੱਚ ਲੇਟ ਗਿਆ। ਤੇ ਈਵਾਨ ਰਾਹ ਵਿੱਚ ਖੁੰਬਾਂ ਇਕੱਠੀਆਂ ਕਰਨ ਲਈ ਅਟਕਦਾ-ਅਟਕਾਂਦਾ ਘਰ ਨੂੰ ਹੋ ਪਿਆ। ਘਰ ਪਹੁੰਚਿਆ ਤੇ ਉਹਦਾ ਦੂਜਾ ਭਰਾ ਪੁੱਛਣ ਲੱਗਾ, "ਜਿਹੜੀ ਰੋਟੀ ਲੈ ਗਿਆ ਸੀ, ਬਾਪੂ ਨੇ ਖਾਧੀ ਸੀ?" "ਆਹੋ," ਈਵਾਨ ਨੇ ਜਵਾਬ ਦਿੱਤਾ, "ਢਿੱਡ ਭਰ ਕੇ ਖਾਧੀ ਸੀ।" ਤੀਜੀ ਰਾਤ ਨੂੰ ਕਬਰ 'ਤੇ ਜਾਣ ਦੀ ਈਵਾਨ ਦੀ ਵਾਰੀ ਸੀ। ਤੇ ਉਹਨੇ ਆਪਣੇ ਭਰਾਵਾਂ ਨੂੰ ਆਖਿਆ, "ਦੋ ਰਾਤਾਂ ਬਾਪੂ ਦੀ ਕਬਰ 'ਤੇ ਮੈਂ ਜਾਂਦਾ ਰਿਹਾਂ, ਹੁਣ ਜਾਣ ਦੀ ਵਾਰੀ ਤੁਹਾਡੀ ਐ। ਮੈਂ ਘਰ ਰਹਾਂਗਾ ਤੇ ਆਰਾਮ ਕਰਾਂਗਾ।" "ਨਹੀਂ, ਨਹੀਂ," ਭਰਾਵਾਂ ਨੇ ਜਵਾਬ ਦਿੱਤਾ, "ਤੈਨੂੰ ਈ ਜਾਣਾ ਚਾਹੀਦਾ ਈਵਾਨ, ਇਸ ਲਈ ਕਿ ਤੈਨੂੰ ਜਾਂਚ ਆ ਗਈ।" "ਬਹੁਤ ਅੱਛਾ," ਈਵਾਨ ਮੰਨ ਗਿਆ, "ਮੈਂ ਚਲਾ ਜਾਵਾਂਗਾ।" ਉਹਨੇ ਕੁਝ ਰੋਟੀ ਫੜੀ ਤੇ ਕਬਰ 'ਤੇ ਪਹੁੰਚਿਆ ਤੇ ਜਦੋਂ ਅੱਧੀ ਰਾਤ ਹੋਈ, ਮਿੱਟੀ ਦੋਫਾੜ ਹੋ ਗਈ ਤੇ ਬੁੱਢਾ ਬਾਪੂ ਕਬਰ ਵਿੱਚੋਂ ਉੱਠ ਖੜੋਤਾ। "ਕੌਣ ਐਂ?" ਉਹਨੇ ਆਖਿਆ। "ਤੂੰ ਐਂ ਈਵਾਨ, ਮੇਰੇ ਤੀਜੇ ਪੁੱਤਰਾ, ਦੱਸ ਰੂਸ ਦਾ ਕੀ ਹਾਲ ਐ? ਕੁੱਤੇ ਭੌਂਕ ਰਹੇ ਨੇ, ਬਘਿਆੜ ਚਾਂਗਰ ਰਹੇ ਨੇ ਜਾਂ ਮੇਰਾ ਬੱਚਾ ਰੋ ਰਿਹਾ?" ਤੇ ਈਵਾਨ ਨੇ ਜਵਾਬ ਦਿੱਤਾ, "ਮੈਂ ਆਂ ਬਾਪੂ ਜੀ, ਤੁਹਾਡਾ ਪੁੱਤਰ ਈਵਾਨ। ਰੂਸ 'ਚ ਅਮਨ-ਅਮਾਨ ਐ।" "ਈਵਾਨ, ਤੂੰ ਈ ਐਂ ਜਿਹਨੇ ਮੇਰਾ ਹੁਕਮ ਮੰਨਿਆ, ਤੂੰ ਨਹੀਂ ਡਰਿਆ ਤਿੰਨ ਰਾਤਾਂ ਮੇਰੀ ਕਬਰ 'ਤੇ ਆਉਣ ਤੋਂ। ਹੁਣ ਤੂੰ ਖੁੱਲ੍ਹੇ ਮੈਦਾਨ 'ਚ ਜਾ ਖਲੋ ਤੇ ਉੱਚੀ ਸਾਰੀ ਬੋਲ, ਸੁਰੰਗ ਸਲੇਟੀ ਸੁਣ ਕਰ ਛੇਤੀ, ਤੈਨੂੰ ਸੱਦ ਇੱਤ ਮੰਨ ਜਾਂ ਮਿੱਟ। ਜਦੋਂ ਘੋੜਾ ਤੇਰੇ ਸਾਹਮਣੇ ਆਵੇ, ਚੜ੍ਹ ਕੇ ਉਹਦੇ ਸੱਜੇ ਕੰਨ 'ਚ ਵੜ ਜਾਈਂ ਤੇ ਖੱਬੇ 'ਚੋਂ ਨਿਕਲ ਆਈਂ ਤੇ ਤੂੰ ਇੰਨਾ ਸੋਹਣਾ ਗੱਭਰੂ ਬਣ ਕੇ ਨਿਕਲੇਂਗਾ, ਜਿੰਨਾ ਸੋਹਣਾ ਕਦੀ ਕਿਸੇ ਨੇ ਵੇਖਿਆ ਹੋਣਾ। ਫੇਰ ਘੋੜੇ 'ਤੇ ਬਹਿ ਜਾਈਂ ਤੇ ਜਿੱਥੇ ਦਿਲ ਕਰਦਾ ਈ ਚਲਾ ਜਾਈਂ।" ਈਵਾਨ ਨੇ ਬਾਪੂ ਦੀ ਦਿੱਤੀ ਲਗਾਮ ਫੜ ਲਈ, ਉਹਦਾ ਸ਼ੁਕਰੀਆ ਅਦਾ ਕੀਤਾ ਤੇ ਰਾਹ ਵਿੱਚ ਖੁੰਬਾਂ ਇਕੱਠੀਆਂ ਕਰਨ ਲਈ ਅਟਕਦਾ-ਅਟਕਾਂਦਾ ਘਰ ਵੱਲ ਨੂੰ ਹੋ ਪਿਆ। ਉਹ ਘਰ ਪਹੁੰਚਿਆ ਤੇ ਉਹਦੇ ਭਰਾਵਾਂ ਨੇ ਉਹਨੂੰ ਪੁੱਛਿਆ, "ਬਾਪੂ ਮਿਲਿਆ ਸੀ?" "ਆਹੋ, ਮਿਲੇ ਸਨ," ਈਵਾਨ ਨੇ ਜਵਾਬ ਦਿੱਤਾ। "ਜਿਹੜੀ ਰੋਟੀ ਲੈ ਗਿਆ ਸੈਂ, ਖਾਧੀ ਸੀ ਉਹਨੇ?" "ਆਹੋ, ਢਿੱਡ ਭਰ ਕੇ ਖਾਧੀ ਸੀ ਤੇ ਮੈਨੂੰ ਆਖਿਆ, ਹੁਣ ਫੇਰ ਉਹਨਾਂ ਦੀ ਕਬਰ 'ਤੇ ਨਾ ਆਵਾਂ।" ਤੇ ਐਨ ਉਹਨੀਂ ਹੀ ਦਿਨੀਂ ਜ਼ਾਰ ਨੇ ਢੰਡੋਰਾ ਫਿਰਵਾਇਆ ਕਿ ਸਾਰੇ ਭਲੇ ਅਣਵਿਆਹੇ ਨੌਜਵਾਨ ਉਹਦੇ ਦਰਬਾਰ ਵਿੱਚ ਇਕੱਠੇ ਹੋਣ। ਜ਼ਾਰ ਦੀ ਧੀ ਜ਼ਾਰਜ਼ਾਦੀ ਸੁੰਦਰੀ ਨੇ ਆਪਣੇ ਲਈ ਬਾਰਾਂ ਥੰਮ੍ਹਿਆਂ ਤੇ ਸ਼ਾਹ ਬਲੂਤ ਦੀਆਂ ਬਾਰਾਂ ਗੇਲੀਆਂ ਵਾਲਾ ਇੱਕ ਮਹਿਲ ਬਣਵਾਇਆ ਸੀ ਤੇ ਉਹਦੇ ਵਿੱਚ ਉਹਨੇ ਸਭ ਤੋਂ ਉੱਪਰ ਵਾਲੇ ਕਮਰੇ ਦੀ ਬਾਰੀ ਵਿੱਚ ਬਹਿਣਾ ਸੀ ਤੇ ਉਸ ਜਣੇ ਨੂੰ ਉਡੀਕਣਾ ਸੀ ਜਿਹੜਾ ਘੋੜੇ ਦੀ ਸਵਾਰੀ ਕਰਦਾ ਉਹਦੀ ਬਾਰੀ ਜਿੰਨੀ ਉੱਚੀ ਛਾਲ ਮਾਰ ਲਵੇ ਤੇ ਉਹਦੇ ਬੁੱਲ੍ਹਾਂ ਨੂੰ ਚੁੰਮ ਲਵੇ।
ਉਹਨੂੰ ਜਿਹੜਾ ਇਹ ਕੁਝ ਕਰਨ ਵਿੱਚ ਕਾਮਯਾਬ ਹੋ ਜਾਂਦਾ, ਭਾਵੇਂ ਉਹ ਉੱਚੇ ਘਰਾਣੇ ਦਾ ਜੰਮ-ਪਲ ਹੁੰਦਾ ਜਾਂ ਨੀਵੇਂ ਘਰਾਣੇ ਦਾ, ਜ਼ਾਰ ਨੇ ਆਪਣੀ ਧੀ ਜ਼ਾਰਜ਼ਾਦੀ ਸੁੰਦਰੀ ਦਾ ਡੋਲਾ ਦੇ ਦੇਣਾ ਸੀ ਤੇ ਨਾਲੇ ਆਪਣਾ ਅੱਧਾ ਰਾਜ। ਇਹਦੀ ਖ਼ਬਰ ਈਵਾਨ ਦੇ ਭਰਾਵਾਂ ਦੇ ਕੰਨੀਂ ਵੀ ਪਈ ਤੇ ਉਹਨਾਂ ਆਪੋ ਵਿੱਚ ਕਿਸਮਤ ਅਜ਼ਮਾਉਣ ਦਾ ਮਤਾ ਪਕਾ ਲਿਆ। ਉਹਨਾਂ ਆਪਣੇ ਸੋਹਣੇ ਘੋੜਿਆਂ ਨੂੰ ਜਵੀਂ ਚਰਾਈ ਤੇ ਉਹਨਾਂ ਨੂੰ ਤਬੇਲਿਆਂ ਤੋਂ ਕੱਢ ਲਿਆ ਤੇ ਉਹਨਾਂ ਆਪਣੇ ਸਭ ਤੋਂ ਸੋਹਣੇ ਕੱਪੜੇ ਪਾ ਲਏ ਤੇ ਆਪਣੇ ਕੁੰਡਲਾਂ ਵਿੱਚ ਛੱਤਿਆਂ ਨੂੰ ਕੰਘੀ ਕਰ ਲਈ ਤੇ ਈਵਾਨ ਨੇ, ਜਿਹੜਾ ਚਿਮਨੀ ਦੇ ਪਿੱਛੇ ਵੱਲ ਚੁੱਲ੍ਹੇ ਦੇ ਉੱਤੇ ਬੈਠਾ ਸੀ, ਉਹਨਾਂ ਨੂੰ ਆਖਿਆ, "ਭਰਾਵੋ, ਭਰਾਵੋ, ਮੈਨੂੰ ਵੀ ਨਾਲ ਲੈ ਜਾਵੋ ਤੇ ਮੈਨੂੰ ਵੀ ਕਿਸਮਤ ਅਜ਼ਮਾ ਕੇ ਵੇਖ ਲੈਣ ਦਿਓ।" "ਵਾਹ ਓਏ ਚੁੱਲ੍ਹੇ ਦੇ ਲੜ ਲੱਗਿਆ ਮੂਰਖਾ," ਉਹਦੇ ਭਰਾ ਹੱਸੇ, "ਜੇ ਸਾਡੇ ਨਾਲ ਗਿਆ ਤਾਂ ਲੋਕ ਖਿੱਲੀ ਹੀ ਉਡਾਉਣਗੇ। ਜਾ, ਜਾ, ਜੰਗਲ 'ਚ ਖੁੰਬਾਂ ਲੱਭ।" ਭਰਾ ਆਪਣੇ ਘੋੜਿਆਂ ਉੱਤੇ ਬਹਿ ਕੇ ਚਲੇ ਗਏ। ਉਹਨਾਂ ਆਪਣੇ ਟੌਪ ਫਵਾ ਲਏ, ਸੀਟੀ ਮਾਰੀ ਤੇ ਜੈਕਾਰਾ ਲਾਇਆ ਤੇ ਧੂੜ ਦਾ ਬੱਦਲ ਉਡਾਉਂਦਿਆਂ ਘੋੜਿਆਂ ਨੂੰ ਸੜਕ ਵੱਲ ਦੌੜਾਈ ਕੇ ਪਾ ਦਿੱਤਾ। ਈਵਾਨ ਨੇ ਆਪਣੇ ਬਾਪੂ ਦੀ ਦਿੱਤੀ ਲਗਾਮ ਫੜੀ, ਬਹੁਤ ਖੁੱਲ੍ਹੇ ਮੈਦਾਨ ਵਿੱਚ ਨਿਕਲ ਆਇਆ ਤੇ ਜਿਵੇਂ ਉਹਦੇ ਬਾਪੂ ਨੇ ਉਹਨੂੰ ਸਿਖਾਇਆ ਸੀ, ਉੱਚੀ ਸਾਰੀ ਬੋਲਿਆ, "ਰੰਗ ਸੁਰੰਗ ਸਲੇਟੀ, ਸੁਣ ਕਰ ਛੇਤੀ, ਤੈਨੂੰ ਸੱਦ ਇੱਤ, ਮੰਨ ਜਾਂ ਮਿੱਟ।" ਤੇ ਉਹ ਕੀ ਵੇਖਦਾ ਏ, ਇੱਕ ਘੋੜਾ ਕੀਤੀ ਧਾਈਂ ਧਰਤ ਕੰਬਾਈ। ਉਹਦੀਆਂ ਨਾਸਾਂ ਵਿੱਚੋਂ ਲਾਟਾਂ ਨਿਕਲ ਰਹੀਆਂ ਸਨ ਤੇ ਉਹਦੇ ਕੰਨਾਂ ਵਿੱਚੋਂ ਧੂੰਏਂ ਦੇ ਬੱਦਲ ਵਗ ਰਹੇ ਸਨ। ਘੋੜਾ ਦੌੜਦਾ-ਦੌੜਦਾ ਈਵਾਨ ਕੋਲ ਪਹੁੰਚਿਆ, ਅਸਲੋਂ ਅਹਿਲ ਹੋ ਕੇ ਖਲੋ ਗਿਆ ਤੇ ਬੋਲਿਆ, "ਈਵਾਨ, ਤੁਹਾਡੀ ਕੀ ਇੱਛਾ ਹੈ?" ਈਵਾਨ ਨੇ ਘੋੜੇ ਦੀ ਧੌਣ ਉੱਤੇ ਥਾਪੜਾ ਦਿੱਤਾ, ਉਹਨੂੰ ਲਗਾਮ ਪਾਈ, ਉਹ ਉਹਦੇ ਸੱਜੇ ਕੰਨ ਵਿੱਚ ਚੜ੍ਹ ਗਿਆ ਤੇ ਉਹਦੇ ਖੱਬੇ ਕੰਨ ਵਿੱਚੋਂ ਨਿਕਲ ਆਇਆ। ਤਾਂ ਵੇਖੋ ਕੀ ਹੋਇਆ, ਉਹ ਐਨਾ ਸੋਹਣਾ ਗੱਭਰੂ ਬਣ ਨਿਕਲਿਆ, ਜਿੰਨਾ ਜਾਵੇ ਨਾ ਬੁੱਝਿਆ ਤੇ ਜਾਵੇ ਨਾ ਮੰਨਿਆ, ਜਾਵੇ ਨਾ ਲਿਖਿਆ। ਉਹ ਸੁਰੰਗ ਸਲੇਟੀ ਉੱਤੇ ਬਹਿ ਗਿਆ ਤੇ ਜ਼ਾਰ ਦੇ ਮਹਿਲ ਵੱਲ ਹੋ ਗਿਆ। ਸੁਰੰਗ ਸਲੇਟੀ ਪੂਛ ਝਲਾਰ ਹੋਇਆ ਪਹਾੜ ਵਾਦੀਆਂ ਤੋਂ ਪਾਰ ਉਹ ਉਸ ਰੁੱਖ ਘਰ ਟੱਪੇ ਵਾਂਗ ਹਵਾ, ਹਫ਼ਤਾ ਜਾਂ ਦਿਨ ਭੱਜਦਾ ਗਿਆ। ਜਦੋਂ ਅਖ਼ੀਰ ਈਵਾਨ ਦਰਬਾਰ ਵਿੱਚ ਪਹੁੰਚਿਆ, ਮਹਿਲ ਦਾ ਮੈਦਾਨ ਲੋਕਾਂ ਨਾਲ ਤੂੜਿਆ ਪਿਆ ਸੀ। ਬਾਰਾਂ ਥੰਮ੍ਹਿਆਂ ਤੇ ਗੇਲੀਆਂ ਦੀਆਂ ਬਾਰਾਂ ਪਾਲਾਂ ਵਾਲਾ ਮਹਿਲ ਖੜ੍ਹਾ ਸੀ ਤੇ ਉਹਦੇ ਸਭ ਤੋਂ ਉੱਚੇ ਚੁਬਾਰੇ ਵਿੱਚ ਆਪਣੇ ਕਮਰੇ ਦੀ ਬਾਰੀ ਵਿੱਚ ਜ਼ਾਰਜ਼ਾਦੀ ਸੁੰਦਰੀ ਬੈਠੀ ਸੀ। ਜ਼ਾਰਜ਼ਾਦੀ ਬਾਹਰ ਡਿਉਢੀ ਵਿੱਚ ਨਿਕਲਿਆ ਤੇ ਬੋਲਿਆ, "ਭਲੇ ਨੌਜਵਾਨੋ, ਤੁਹਾਡੇ ਵਿੱਚੋਂ ਜਿਹੜਾ ਘੋੜੇ 'ਤੇ ਸਵਾਰੀ ਕਰਦਾ ਉਸ ਬਾਰੀ ਜਿੰਨੀ ਉੱਚੀ ਛਾਲ ਮਾਰ ਲਏਗਾ ਤੇ ਮੇਰੀ ਧੀ ਦੇ ਬੁੱਲ੍ਹਾਂ 'ਤੇ ਚੁੰਮਣ ਦੇ ਲਏਗਾ, ਉਹਨੂੰ ਮੇਰੀ ਧੀ ਦਾ ਡੋਲਾ ਦੇ ਦਿੱਤਾ ਜਾਵੇਗਾ ਤੇ ਨਾਲ ਹੀ ਮੇਰਾ ਅੱਧਾ ਰਾਜ।"
ਜ਼ਾਰਜ਼ਾਦੀ ਸੁੰਦਰੀ ਦੇ ਚਾਹਵਾਨ ਅੱਗੜ-ਪਿੱਛੜ ਘੋੜੇ ਦੌੜਾਉਂਦੇ ਆਏ ਤੇ ਉਹਨਾਂ ਕੁਦਾੜੇ ਤੇ ਛਾਲਾਂ ਮਾਰੀਆਂ, ਪਰ ਬਾਰੀ ਸੀ ਕਿ ਉਹਨਾਂ ਦੀ ਪਹੁੰਚ ਤੋਂ ਉੱਪਰ ਹੀ ਰਹੀ। ਬਾਕੀਆਂ ਦੇ ਨਾਲ-ਨਾਲ ਇਵਾਨ ਦੇ ਦੋਵੇਂ ਭਰਾਵਾਂ ਨੇ ਵੀ ਕੋਸ਼ਿਸ਼ ਕੀਤੀ, ਪਰ ਉਹ ਅੱਧ ਤੱਕ ਵੀ ਨਾ ਪਹੁੰਚ ਸਕੇ। ਜਦੋਂ ਇਵਾਨ ਦੀ ਵਾਰੀ ਆਈ, ਉਹਨੇ ਸੁਰੰਗ ਸਲੇਟੀ ਨੂੰ ਦੋੜਕੀਏ ਪਾ ਦਿੱਤਾ ਤੇ ਜੈਕਾਰਾ ਗਜਾਂਦਾ ਤੇ ਨਾਅਰਾ ਲਾਂਦਾ ਉਹ ਛਾਲ ਮਾਰ ਕੇ ਗੇਲੀਆਂ ਦੀ ਦੋ ਛੱਡ ਸਭ ਤੋਂ ਉੱਚੀ ਪਾਲ ਤੱਕ ਪਹੁੰਚ ਗਿਆ। ਉਹ ਫੇਰ ਆਇਆ ਤੇ ਛਾਲ ਮਾਰ ਗੇਲੀਆਂ ਦੀ ਇੱਕ ਛੱਡ ਸਭ ਤੋਂ ਉੱਚੀ ਪਾਲ ਤੱਕ ਪਹੁੰਚ ਗਿਆ। ਉਹਦੇ ਹੱਥ ਇੱਕ ਹੋਰ ਮੌਕਾ ਰਹਿ ਗਿਆ ਸੀ ਤੇ ਉਹ ਸੁਰੰਗ ਸਲੇਟੀ ਨੂੰ ਉਦੋਂ ਤੱਕ ਕੁਦਾਉਂਦਾ ਤੇ ਘੁੰਮਣੇਟੀਆਂ ਦਿੰਦਾ ਰਿਹਾ, ਜਦੋਂ ਤੱਕ ਘੋੜਾ ਭੜਕ ਕੇ ਸ਼ੂਕਣ ਨਾ ਲੱਗ ਪਿਆ। ਫੇਰ ਬਾਰੀ ਅੱਗੋਂ ਅੱਗ ਵਾਂਗ ਲੰਘਦਿਆਂ ਉਹਨੇ ਬਹੁਤ ਉੱਚੀ ਛਾਲ ਮਾਰੀ ਤੇ ਜ਼ਾਰਜ਼ਾਦੀ ਸੁੰਦਰੀ ਦੇ ਸ਼ਹਿਦ-ਮਿੱਠੇ ਬੁੱਲ੍ਹ ਚੁੰਮ ਲਏ ਤੇ ਜ਼ਾਰਜ਼ਾਦੀ ਨੇ ਆਪਣੀ ਮੋਹਰ ਵਾਲੀ ਮੁੰਦਰੀ ਉਸ ਦੇ ਮੱਥੇ ਉੱਤੇ ਮਾਰੀ ਤੇ ਉਹਦੇ ਉੱਤੇ ਆਪਣੀ ਮੋਹਰ ਲਾ ਦਿੱਤੀ। ਲੋਕੀਂ ਕੂਕਾਂ ਮਾਰਨ ਲੱਗ ਪਏ, "ਰੋਕਣਾ ਸੂੰ, ਫੜਨਾ ਸੂੰ!" ਪਰ ਇਵਾਨ ਤੇ ਉਹਦਾ ਘੋੜਾ ਧੂੜ ਦੇ ਬੱਦਲ ਵਿੱਚ ਅਲੋਪ ਹੋ ਗਏ। ਛਾਲਾਂ ਮਾਰਦੇ ਉਹ ਖੁੱਲ੍ਹੇ ਮੈਦਾਨ ਵਿੱਚ ਆ ਗਏ ਤੇ ਇਵਾਨ ਸੁਰੰਗ ਸਲੇਟੀ ਦੇ ਖੱਬੇ ਕੰਨ ਵਿੱਚ ਚੜ੍ਹ ਗਿਆ ਤੇ ਉਸ ਦੇ ਸੱਜੇ ਵਿੱਚੋਂ ਨਿਕਲ ਆਇਆ ਤੇ ਵੇਖੋ ਹੋਇਆ ਕੀ, ਉਹਦੀ ਫੇਰ ਆਪਣੀ ਸ਼ਕਲ ਹੋ ਗਈ। ਉਹਨੇ ਸੁਰੰਗ ਸਲੇਟੀ ਨੂੰ ਖੁੱਲ੍ਹਾ ਛੱਡ ਦਿੱਤਾ ਤੇ ਆਪ ਰਾਹ ਵਿੱਚ ਕੁਝ ਖੁੰਬਾਂ ਇਕੱਠੀਆਂ ਕਰਨ ਲਈ ਅਟਕਦਾ-ਅਟਕਾਂਦਾ ਘਰ ਵੱਲ ਨੂੰ ਹੋ ਪਿਆ। ਉਹ ਘਰ ਵਿੱਚ ਵੜਿਆ, ਉਹਨੇ ਆਪਣੇ ਮੱਥੇ ਉੱਤੇ ਲੀਰ ਬੰਨ੍ਹ ਲਈ ਤੇ ਚੁੱਲ੍ਹੇ ਦੇ ਉੱਤੇ ਚੜ੍ਹ ਗਿਆ ਤੇ ਉਵੇਂ ਹੀ ਲੰਮਾ ਪੈ ਗਿਆ, ਜਿਵੇਂ ਉਹ ਪਹਿਲਾਂ ਪਿਆ ਹੋਇਆ ਸੀ। ਹੌਲੀ-ਹੌਲੀ ਉਹਦੇ ਭਰਾ ਆਣ ਪੁੱਜੇ ਤੇ ਉਹਨੂੰ ਦੱਸਣ ਲੱਗ ਪਏ ਉਹ ਕਿੱਥੇ-ਕਿੱਥੇ ਗਏ ਸਨ ਤੇ ਉਹਨਾਂ ਕੀ-ਕੀ ਵੇਖਿਆ ਸੀ। ਜ਼ਾਰਜ਼ਾਦੀ ਦੇ ਚਾਹਵਾਨਾਂ ਦਾ ਸ਼ੁਮਾਰ ਨਹੀਂ ਸੀ ਤੇ ਸੋਹਣੇ ਵੀ ਸਨ, ਉਹਨਾਂ ਦੱਸਿਆ, ਪਰ ਇੱਕ ਸੀ ਜਿਹਦੇ ਸਾਹਮਣੇ ਉਹ ਕੁਝ ਨਹੀਂ ਸਨ ਲੱਗਦੇ। ਉਹਨੇ ਆਪਣੇ ਸ਼ੁਰਕਦੇ ਘੋੜੇ 'ਤੇ ਜ਼ਾਰਜ਼ਾਦੀ ਦੀ ਬਾਰੀ ਜਿੰਨੀ ਉੱਚੀ ਛਾਲ ਮਾਰੀ ਤੇ ਉਹਦੇ ਬੁੱਲ੍ਹ ਚੁੰਮ ਲਏ। "ਆਹੋ, ਅਸੀਂ ਉਹਨਾਂ ਆਉਂਦਿਆਂ ਤਾਂ ਵੇਖਿਆ ਸੀ, ਪਰ ਜਾਂਦਿਆਂ ਨਹੀਂ ਵੇਖਿਆ।" ਚਿਮਨੀ ਪਿੱਛੋਂ ਆਪਣੀ ਥਾਂ ਤੋਂ ਇਵਾਨ ਨੇ ਕਿਹਾ, "ਤੁਸੀਂ ਸ਼ਾਇਦ ਮੈਨੂੰ ਵੇਖਿਆ ਹੋਵੇ।" ਉਹਦੇ ਭਰਾਵਾਂ ਨੂੰ ਗੁੱਸਾ ਚੜ੍ਹ ਗਿਆ ਤੇ ਉਹ ਬੋਲ ਪਏ, "ਬੇਵਕੂਫ਼, ਝੱਲੀਆਂ ਮਾਰ ਰਿਹੈਂ, ਬੈਠਾ ਰਹਿ ਚੁੱਲ੍ਹੇ ਉੱਤੇ ਤੇ ਖਾ ਆਪਣੀਆਂ ਖੁੰਬਾਂ।" ਫੇਰ ਇਵਾਨ ਨੇ ਲੀਰ ਖੋਲ੍ਹੀ ਜਿਹਨੇ ਜ਼ਾਰਜ਼ਾਦੀ ਦੀ ਮੋਹਰ ਵਾਲੀ ਮੁੰਦਰੀ ਦਾ ਨਿਸ਼ਾਨ ਕੱਜਿਆ ਹੋਇਆ ਸੀ ਤੇ ਇੱਕਦਮ ਹੀ ਇੱਕ ਰੌਸ਼ਨ ਨਾਲ ਲੋਅ ਨਾਲ ਝੁੱਗੀ ਡਲ੍ਹਕ ਪਈ। "ਓਏ ਬੇਵਕੂਫ਼ਾ, ਕੀ ਪਿਆ ਕਰਨੈਂ, ਘਰ ਨੂੰ ਅੱਗ ਲਾ ਕੇ ਰਹੇਂਗਾ?" ਅਗਲੇ ਦਿਨ ਜ਼ਾਰ ਨੇ ਜ਼ਿਆਫ਼ਤ ਕੀਤੀ ਤੇ ਉਹਦੇ ਵਿੱਚ ਉਹਨੇ ਆਪਣੀ ਸਾਰੀ ਰਿਆਇਆ ਨੂੰ ਸੱਦਿਆ, ਕੀ ਜਾਗੀਰਦਾਰ ਤੇ ਨਵਾਬ ਤੇ ਕੀ ਆਮ ਲੋਕੀਂ, ਕੀ ਰਿਜ਼ਕਵਾਨ ਤੇ ਕੀ ਗ਼ਰੀਬ, ਕੀ ਜਵਾਨ ਤੇ ਕੀ ਬੁੱਢੇ। ਇਵਾਨ ਦੇ ਭਰਾ ਵੀ।
ਜ਼ਿਆਫ਼ਤ ਵਿੱਚ ਜਾਣ ਲਈ ਤਿਆਰ ਹੋਣ ਲੱਗੇ। "ਭਰਾਵੋ, ਭਰਾਵੋ, ਮੈਨੂੰ ਨਾਲ ਲੈ ਜਾਵੋ।" ਈਵਾਨ ਨੇ ਅਰਜ਼ੋਈ ਕੀਤੀ। "ਕੀ ਕਿਹਾ ਈ?" ਉਹ ਹੱਸੇ, "ਸਾਰੇ ਖਿੱਲੀ ਉਡਾਉਣਗੇ। ਇੱਥੇ ਚੁੱਲ੍ਹੇ 'ਤੇ ਬੈਠਾ ਰਹਿ ਤੇ ਆਪਣੀਆਂ ਖੁੰਬਾਂ ਖਾ।" ਫੇਰ ਭਰਾ ਆਪਣੇ ਸੋਹਣੇ ਘੋੜਿਆਂ ਉੱਤੇ ਬਹਿ ਗਏ ਤੇ ਦੂਰ ਨਿਕਲ ਗਏ ਤੇ ਈਵਾਨ ਉਹਨਾਂ ਦੇ ਪਿੱਛੇ-ਪਿੱਛੇ ਪੈਦਲ ਤੁਰ ਪਿਆ। ਉਹ ਜ਼ਾਰ ਦੇ ਮਹਿਲ ਪਹੁੰਚ ਗਿਆ ਤੇ ਇੱਕ ਦੁਰਾਡੀ ਨੁੱਕਰੇ ਬੈਠ ਗਿਆ। ਤਾਂ ਜ਼ਾਰਜ਼ਾਦੀ ਸੁੰਦਰੀ ਨੇ ਸਭਨਾਂ ਮਹਿਮਾਨਾਂ ਦਾ ਚੱਕਰ ਕੱਢਣਾ ਸ਼ੁਰੂ ਕੀਤਾ। ਉਹ ਹਰ ਇੱਕ ਨੂੰ ਸ਼ਰਾਬ ਦੀ ਸੁਰਾਹੀ ਵਿੱਚੋਂ ਇੱਕ ਜਾਮ ਪਿਆਉਂਦੀ ਤੇ ਤੱਕਣ ਲਈ ਉਹਨਾਂ ਦੇ ਮੱਥੇ ਵੇਖਦੀ ਕਿ ਉੱਥੇ ਉਸ ਦੀ ਮੋਹਰ ਦਾ ਨਿਸ਼ਾਨ ਸੀ ਕਿ ਨਹੀਂ। ਉਹਨੇ ਈਵਾਨ ਤੋਂ ਛੁੱਟ ਸਾਰਿਆਂ ਮਹਿਮਾਨਾਂ ਦਾ ਚੱਕਰ ਲਾ ਲਿਆ ਤੇ ਜਦੋਂ ਉਹ ਉਹਦੇ ਕੋਲ ਅੱਪੜੀ, ਉਹਦਾ ਦਿਲ ਡੁੱਬਣ ਲੱਗਾ। ਉਹਨੇ ਈਵਾਨ ਵੱਲ ਤੱਕਿਆ, ਉਹ ਸਾਰੇ ਦਾ ਸਾਰਾ ਕਾਲਖ ਨਾਲ ਪੋਚਿਆ ਪਿਆ ਸੀ ਤੇ ਉਹਦੇ ਲੂੰ-ਕੰਡੇ ਖੜ੍ਹੇ ਸਨ। ਜ਼ਾਰਜ਼ਾਦੀ ਸੁੰਦਰੀ ਨੇ ਕਿਹਾ, "ਕੌਣ ਏਂ ਤੂੰ? ਕਿੱਥੋਂ ਆਇਆ ਏਂ ਤੇ ਮੱਥਾ ਲੀਰ ਨਾਲ ਕਿਉਂ ਬੰਨ੍ਹਿਆ ਹੋਇਆ ਈ?" "ਡਿੱਗਣ 'ਤੇ ਸੱਟ ਲੱਗ ਗਈ ਸੀ," ਈਵਾਨ ਨੇ ਜਵਾਬ ਦਿੱਤਾ। ਜ਼ਾਰਜ਼ਾਦੀ ਨੇ ਲੀਰ ਖੋਲ੍ਹੀ ਤੇ ਇੱਕਦਮ ਹੀ ਮਹਿਲ ਇੱਕ ਝਿਲਕਵੀਂ ਲਾਲੀ ਨਾਲ ਲਿਸ਼ਕ ਪਿਆ। "ਇਹ ਵੇ ਮੇਰੀ ਮੋਹਰ!" ਉਹ ਕੂਕ ਉੱਠੀ, "ਇਹ ਜੇ ਮੇਰਾ ਮੰਗ।" ਜ਼ਾਰ ਈਵਾਨ ਕੋਲ ਆਇਆ। ਉਹਨੇ ਉਹਦੇ ਵੱਲ ਵੇਖਿਆ ਤੇ ਕਹਿਣ ਲੱਗਿਆ, "ਨਹੀਂ, ਨਹੀਂ, ਜ਼ਾਰਜ਼ਾਦੀਏ, ਇਹ ਨਹੀਂ ਹੋ ਸਕਦਾ। ਤੇਰਾ ਮੰਗ ਸਾਰਾ ਧੁਆਖਿਆ ਹੋਇਐ ਤੇ ਅਸਲੋਂ ਹੀ ਸਿੱਧਾ-ਸਾਦਾ। ਈਵਾਨ ਨੇ ਜ਼ਾਰ ਨੂੰ ਕਿਹਾ, "ਜ਼ਾਰ, ਜ਼ਾਰ, ਮੈਨੂੰ ਮੂੰਹ ਧੋਣ ਦੀ ਆਗਿਆ ਦਿਓ।" ਜ਼ਾਰ ਨੇ ਉਹਨੂੰ ਇੰਜ ਕਰਨ ਦੀ ਆਗਿਆ ਦੇ ਦਿੱਤੀ ਤੇ ਈਵਾਨ ਅਹਾਤੇ ਵਿੱਚ ਆਇਆ ਤੇ ਉੱਚੀ ਸਾਰੀ ਬੋਲਿਆ, ਜਿਵੇਂ ਬੋਲਣਾ ਉਹਨੂੰ ਉਹਦੇ ਬਾਪੂ ਨੇ ਸਿਖਾਇਆ ਸੀ, "ਸੁਰੰਗ ਸਲੇਟੀ, ਛੇਤੀ ਸੁਣ ਕਰ ਛੇਤੀ, ਤੈਨੂੰ ਸੱਦਾਂ ਇੱਤ, ਮੰਨ ਜਾਂ ਮਿੱਟ।" ਤੇ ਉਹ ਕੀ ਵੇਖਦਾ, ਸੁਰੰਗ ਸਲੇਟੀ ਉਹਦੇ ਵੱਲ ਛਾਲਾਂ ਮਾਰਦਾ ਆਇਆ। ਉਹਦੀਆਂ ਟਾਪਾਂ ਹੇਠ ਧਰਤ ਕੰਬ ਉੱਠੀ, ਉਹਦੀਆਂ ਨਾਸਾਂ ਵਿੱਚੋਂ ਲਾਟਾਂ ਨਿਕਲ ਰਹੀਆਂ ਸਨ ਤੇ ਉਹਦੇ ਕੰਨਾਂ ਵਿੱਚ ਧੂੰਏਂ ਦੇ ਬੱਦਲ ਵਗ ਰਹੇ ਸਨ। ਈਵਾਨ ਉਹਦੇ ਸੱਜੇ ਕੰਨ ਵਿੱਚ ਚੜ੍ਹ ਗਿਆ ਤੇ ਉਹਦੇ ਖੱਬੇ ਕੰਨ ਵਿੱਚੋਂ ਨਿਕਲ ਆਇਆ ਤੇ ਉਹ ਇੰਨਾ ਸੋਹਣਾ ਗੱਭਰੂ ਬਣ ਨਿਕਲਿਆ, ਜਿੰਨਾ ਜਾਵੇ ਨਾ ਬੁੱਝਿਆ, ਜਾਵੇ ਨਾ ਮੰਨਿਆ, ਜਾਵੇ ਨਾ ਲਿਖਿਆ। ਮਹਿਲ ਅੰਦਰਲੇ ਸਭ ਲੋਕਾਂ ਨੇ ਜਦੋਂ ਉਹਨੂੰ ਵੇਖਿਆ, ਉਹ ਵਾਹ-ਵਾਹ ਕਰ ਉੱਠੇ। ਇਸ ਪਿੱਛੋਂ ਕੋਈ ਹੋਰ ਗੱਲ ਨਾ ਹੋਈ। ਈਵਾਨ ਜ਼ਾਰਜ਼ਾਦੀ ਸੁੰਦਰੀ ਨਾਲ ਵਿਆਹਿਆ ਗਿਆ ਤੇ ਵਿਆਹ ਦੀ ਖ਼ੁਸ਼ੀ ਮਨਾਉਣ ਲਈ ਰੰਗ-ਰਲੀਆਂ ਵਾਲੀ ਜ਼ਿਆਫ਼ਤ ਹੋਈ।